ਹੈਲੋ, ਹਾਂਜੀ, ਆਪਾਂ ਬਣਾਉਂਦੇ ਅੱਜ ਗੋਲ ਗੱਪੇ। ਮੇਰੇ ਲਾਈਵ ਚ ਆਉਂਦੀ ਹੁੰਦੀ ਹੈ ਇੱਕ ਕੁੜੀ, ਮੈਂ ਉਹਨੂੰ ਹੱਸਦੀ ਸਿੰਗਲ ਕਹਿੰਦੀ ਹੁੰਦੀ ਆ। ਉਹ ਕਹਿੰਦੀ ਆ, ਆਂਟੀ ਗੋਲ ਗੱਪੇ ਨਹੀਂ ਬਣਾਏ, ਗੋਲ ਗੱਪੇ। ਹੁਣ ਮੈਂ ਗੋਲ ਗੱਪੇ ਬਣਾਉਂਗੀ ਉਹਦੇ ਵਾਸਤੇ ਸਪੈਸ਼ਲ। ਅੱਜ ਗੋਲ ਗੱਪਿਆਂ ਦੀ ਵੀਡੀਓ ਪਾਉਂਦੇ ਆਪਾਂ। ਆਲੂ ਉਬਾਲੇ ਨੇ।
ਦੇਖੋ, ਗੋਲ ਗੱਪੇ ਆਪਣੇ ਹੋ ਗਏ ਬਣ ਕੇ ਤਿਆਰ। ਮੈਂ ਥੋੜੇ ਜਿਹੇ ਬਣਾਏ ਨੇ, ਆਪਦੇ ਖਾਣ ਜੋਗਰੇ ਹੈਗੇ। ਜਦੋਂ ਬੱਚੇ ਆਏ ਉਦੋਂ ਬਣਾਵਾਂਗੇ ਬੱਚਿਆਂ ਲਈ। ਆਹ ਦੇਖੋ, ਗੋਲ ਗੱਪੇ ਦਾ ਆਪਾਂ ਆਲੂ ਗੋਲ ਗੱਪੇ ਮੈਂ ਆਪਦੇ ਜੋਗਰੀ ਬਣਾਏ ਨੇ। ਆ ਪਾਣੀ ਕਰਤਾ ਸੀ ਆਪਾਂ ਪਹਿਲਾਂ ਤਿਆਰ। ਘਰੇ ਬਣਾਉਂਦੇ ਆ, ਘਰੇ ਬਣਾ ਕੇ ਖਾਂਦੇ ਆ। ਮੁੱਲ ਦੇ ਹਨਾ ਗੋਲ ਗੱਪੇ ਤਾਂ ਕਿਵੇਂ ਜਿਹੇ ਹੁੰਦੇ, ਬੇਹਤ ਬੇਹੇ ਜਿਹੇ, ਮੈਨੂੰ ਉਹ ਵਧੀਆ ਨੀ ਲੱਗਦੇ ਹੈਗੇ। ਇੱਕ ਨਾ ਜਦੋਂ ਪਾਣੀ 'ਚ ਪਾ ਕੇ ਦਿੰਦੇ ਨੇ, ਵਿੱਚ ਐਂ ਹੱਥ ਜਿਹੇ ਡੁਬੋਈ ਜਾਂਦੇ, ਮੈਨੂੰ ਬਹੁਤ ਹਰਕਤ ਆਉਂਦੀ ਆ ਉਦੋਂ। ਮਿਰਚ ਪਾ ਲਾਂਗੇ ਆਪਾਂ ਥੋੜੀ ਜਿਹੀ ਇਹ 'ਚ। ਥੋੜਾ ਜਿਹਾ ਆਪਾਂ ਇਹ 'ਚ ਨਮਕ ਪਾਵਾਂਗੇ। ਥੋੜਾ ਜਿਹਾ ਆਪਾਂ ਇਹ 'ਚ ਪਾਵਾਂਗੇ ਗਰਮ ਮਸਾਲਾ, ਚਾਟ ਮਸਾਲਾ। ਕਾਲਾ ਨਮਕ। ਇਹ ਜਦੋਂ ਬੱਚੇ ਆ ਗਏ ਆਪਾਂ ਫਿਰ ਦੁਬਾਰੇ ਤਿਆਰ ਕਰਾਂਗੇ ਸਮਾਨ। ਹੁਣ ਆਪਾਂ ਕੇਰਾਂ ਆਪਦੇ ਖਾਣ ਜੋਗਰੀ ਤਿਆਰੀ ਕਰ ਲਈ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।